ਔਰ ਮੇਰੇ ਦਾਦਾ ਜੀ ਨੇ ਕੰਮ ਸ਼ੁਰੂ ਕੀਤਾ ਸੀ ਤਰਨ ਤਾਰਨ ਦੇ ਵਿੱਚ, ਮੇਰੇ ਦਾਦਾ ਜੀ ਨੇ ਕੰਮ ਸਿੱਖਿਆ ਸੀ ਤੇ ਘੱਟ ਤੋਂ ਘੱਟ ਇੱਕ ਸੌ ਵੀਹ ਪੱਚੀ ਸਾਲ ਦੇ ਕਰੀਬ ਕਰੀਬ ਹੋ ਚੱਲੇ ਆ। ਫੇਸ ਹੈਗੇ ਨੇ ਔਰ ਇਹ ਫੇਸ ਜਿਹੜੇ ਮੈਂ ਲੰਡਨ ਤੱਕ ਮੈਂ ਤਿਆਰ ਕਰਕੇ ਪੰਦਰਾਂ ਵੀਹ ਸਾਲਾਂ ਤੋਂ ਮੈਂ ਹਰ ਸਾਲ ਭੇਜ ਰਿਹਾ ਮੈਂ। ਕੋਈ ਫੇਸ ਜਿਸ ਤਰ੍ਹਾਂ ਆਮ ਤਿਆਰ ਕਰਕੇ ਪੈਕਿੰਗ ਕਰ ਦਈਦੀ ਹੈ ਔਰ ਜਾਂ ਕੋਰੀਅਰ ਨੂੰ ਦੇ ਕੇ ਤਾਂ ਏਅਰ ਚੱਲ ਚਲੇ ਜਾਂਦਾ ਵਾ। ਔਰ ਇਹ ਬਾਂਸ, ਰੱਸੀ, ਅੱਗੋਂ ਫਿਰ ਜਦੋਂ ਇਹ ਤਿਆਰ ਹੋ ਜਾਂਦਾ, ਫਿਰ ਬਕਾਇਦਾ ਮਟੀਰੀਅਲ ਹੋਰ ਲੱਗਦਾ, ਕਾਗਜ਼ ਵਗੈਰਾ ਲੱਗ ਕੇ ਫਿਰ ਜਾ ਕੇ ਤਿਆਰ ਹੁੰਦਾ। ਹੁਣ ਜਿਹੜੀ ਦੁਰਗਿਆਣਾ ਮੰਦਿਰ ਦੀ ਮੂਰਤੀ ਹੈ, ਮੇਰਾ ਸਿਰਫ ਪੁਤਲੇ ਦਾ ਕੰਮ ਉਹਦਾ ਘੱਟ ਦੋ ਲੱਖ ਦਾ ਆਰਡਰ ਹੈਗਾ ਮੇਰਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV. ਵਿਸ਼ਵ ਭਰ ਵਿੱਚ ਦੁਸ਼ਹਿਰੇ ਦੀਆਂ ਜਿਹੜੀ ਕਿ ਰੌਣਕਾਂ ਲੱਗੀਆਂ ਹੋਈਆਂ, ਹਰ ਪਾਸੇ ਰਾਵਣ ਨੂੰ ਜਲਾਉਣ ਦੀ ਤਿਆਰੀਆਂ ਜਿਹੜੀਆਂ ਕਿ ਉਹ ਸ਼ੁਰੂ ਹੋ ਚੁੱਕੀਆਂ ਤੇ ਅੱਜ ਆਪਾਂ ਮੌਜੂਦ ਹਾਂ ਲੋਹਗੜ੍ਹ ਚੌਂਕ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਤਰੀਕੇ ਦੇ ਨਾਲ ਰਾਵਣ ਨੂੰ ਬਣਾਇਆ ਜਾ ਰਿਹਾ ਹੈ ਤੇ ਅੱਜ ਮੇਰੇ ਨਾਲ ਮੌਜੂਦ ਨੇ ਵਿਨੋਦ ਸਰ, ਜਿਨ੍ਹਾਂ ਦੇ ਕੁਝ ਜਿਹੜੇ ਕਿ ਰਾਵਣ ਹੈ ਉਹ England ਭੇਜੇ ਗਏ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕਿਸ ਤਰ੍ਹਾਂ ਇਹਨਾਂ ਨੇ ਰਾਵਣ ਨੂੰ ਬਣਾਇਆ ਤੇ ਕਿਸ ਤਰ੍ਹਾਂ ਇਹਨਾਂ ਨੇ ਕੋਰੀਅਰ ਕੀਤਾ ਤੇ ਸਾਰੀ ਇਹਨਾਂ ਦੀ ਪ੍ਰੋਪਰ ਹਿਸਟਰੀ ਡਿਟੇਲ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਕਿਸ ਤਰੀਕੇ ਦੇ ਨਾਲ ਤੁਸੀਂ ਰਾਵਣ ਨੂੰ ਬਣਾਉਂਦੇ ਹੋ? ਪੀੜ੍ਹੀਆਂ ਦਰ ਪੀੜ੍ਹੀਆਂ ਚੱਲਦਾ ਆ ਰਿਹਾ ਤੁਹਾਡਾ ਬਿਜ਼ਨਸ, ਕਿਸ ਤਰੀਕੇ ਨਾਲ?
ਬਿਜ਼ਨਸ ਮੈਡਮ ਇੱਕ ਸਾਡਾ ਇੱਕ ਖਾਨਦਾਨੀ ਕੰਮ ਹੈ, ਬਿਜ਼ਨਸ ਵੀ ਨਹੀਂ ਕਹਿ ਸਕਦੇ ਕਿ ਸਾਡਾ ਸ਼ੌਂਕ ਕਹਿ ਸਕਦੇ ਤੁਸੀਂ। ਔਰ ਮੇਰੇ ਦਾਦਾ ਜੀ ਨੇ ਕੰਮ ਸ਼ੁਰੂ ਕੀਤਾ ਸੀ ਤਰਨ ਤਾਰਨ ਦੇ ਵਿੱਚ, ਮੇਰੇ ਦਾਦਾ ਜੀ ਨੇ ਕੰਮ ਸਿੱਖਿਆ ਸੀ ਤੇ ਘੱਟ ਤੋਂ ਘੱਟ ਇੱਕ ਸੌ ਵੀਹ ਪੱਚੀ ਸਾਲ ਦੇ ਕਰੀਬ ਕਰੀਬ ਹੋ ਚੱਲੇ ਆ ਔਰ ਅੱਜ ਵੀ ਉਹ ਅਸੀਂ ਕੰਮ ਕਰਦੇ ਪਏ। ਮੇਰਾ ਛੋਟਾ ਬ੍ਰਦਰ ਜਿਹੜਾ ਵਾ ਸੁਰੇਸ਼, ਉਹ ਤਰਨ ਤਾਰਨ 'ਚ ਕੰਮ ਕਰ ਰਿਹਾ ਵਾ, ਉਹ ਵੀ ਅੱਜ ਸ਼ਾਮ ਤੱਕ ਕੰਮ ਖਤਮ ਕਰਕੇ ਆ ਜਾਏਗਾ। ਔਰ ਸਾਡੇ ਮੈਂ ਸਾਡੇ ਪਿਤਾ ਜੀ ਕਰਦੇ ਰਹੇ ਆ, ਅਜਨਾਲੇ ਦਾ ਕੰਮ ਕਰਦੇ ਰਹੇ, ਤਰਨ ਤਾਰਨ ਦਾ ਕੰਮ ਕਰ ਰਹੇ ਸੀ। ਔਰ ਹੁਣ ਮਹਾਰਾਜ ਇੱਕ ਨਾਮ ਇੱਥੇ ਦੁਰਗਿਆਣਾ ਮੰਦਿਰ ਦਾ ਕੰਮ ਮੇਰੇ ਕੋਲ ਹੈ, ਜੰਡਿਆਲੇ ਦਾ ਕੰਮ ਹੈ, ਢਿਲਵੇਂ ਦਾ ਕੰਮ ਹੈਗਾ ਔਰ ਹੋਰ ਕਈ ਕਈ ਜਗ੍ਹਾ 'ਤੇ, ਸ਼ਹਿਰ ਦੇ ਕਾਫੀ ਜਗ੍ਹਾ 'ਤੇ ਮੇਰੇ ਕੋਲ ਕੰਮ ਹੈਗਾ ਵਾ। ਔਰ ਮੈਂ ਵਗੈਰਾ ਮਹਾਰਾਜ ਨੇ ਕਹਿਣਾ, ਮੈਂ ਮੇਰੇ ਜਿਹੜੇ ਰਾਵਣ ਦੇ ਫੇਸ ਹੈਗੇ ਨੇ ਔਰ ਇਹ ਫੇਸ ਜਿਹੜੇ ਮੈਂ ਲੰਡਨ ਤੱਕ ਮੈਂ ਤਿਆਰ ਕਰਕੇ ਪੰਦਰਾਂ ਵੀਹ ਸਾਲਾਂ ਤੋਂ ਮੈਂ ਹਰ ਸਾਲ ਭੇਜ ਰਿਹਾ ਮੈਂ, ਘੱਟ ਤੋਂ ਘੱਟ ਅੱਠ ਦਸ ਹਰ ਪਾਰਸਲ ਭੇਜ ਦਿੰਦਾ ਮੈਂ।
ਜਿਵੇਂ ਕਿ ਆਪਾਂ ਗੱਲ ਕਰੀਏ England ਦੀ, England ਵਿੱਚ ਜਿਹੜਾ ਤੁਸੀਂ ਭੇਜਿਆ ਕੋਰੀਅਰ, ਉਹ ਕਿਸ ਤਰ੍ਹਾਂ ਭੇਜਿਆ ਰਾਵਣ ਦਾ ਫੇਸ ਤਿਆਰ ਕਰ?
ਫੇਸ ਦੇਖੋ, ਫੇਸ ਜਿਸ ਤਰ੍ਹਾਂ ਆਮ ਤਿਆਰ ਕਰਕੇ ਪੈਕਿੰਗ ਕਰ ਦਈਦੀ ਹੈ ਔਰ ਜਾਂ ਕੋਰੀਅਰ ਨੂੰ ਦੇ ਕੇ ਤਾਂ ਏਅਰ ਚੱਲ ਚਲੇ ਜਾਂਦਾ ਵਾ।
ਤੁਹਾਨੂੰ ਉਹਨਾਂ ਨੇ ਕੰਟੈਕਟ ਕਿਸ ਤਰ੍ਹਾਂ ਕੀਤਾ? ਤੁਹਾਡੇ ਪਹਿਲਾਂ ਵੀਡੀਓਜ਼ ਵਗੈਰਾ ਦੇਖੀਆਂ ਹੋਣੀਆਂ?
ਨਹੀਂ ਜੀ ਨਹੀਂ, ਮੇਰੇ ਇੱਕ ਇੱਥੇ ਕਿੰਨਾ ਮੈਂ ਪ੍ਰੋਫੈਸਰ ਸਾਹਿਬ ਹੀ ਹੈਗੇ ਸੀ, ਕਿਸੇ ਨੇ ਮਿਲਾਇਆ ਸੀ ਉਹਨਾਂ ਨੂੰ ਤੇ ਹਿੰਦੂ ਸਭਾ ਕਾਲਜ ਦੇ ਵਿੱਚ ਪ੍ਰੋਫੈਸਰ ਰਹਿ ਚੁੱਕੇ, ਉਹ ਆਏ ਸੀ, ਉਹਨਾਂ ਨੇ ਮੇਰਾ ਕੰਮ ਦੇਖਿਆ ਸੀ। ਉਹ ਕੰਮ ਵੇਖ ਕੇ ਫਿਰ ਮੈਨੂੰ ਹਰ ਸਾਲ ਉਹਨਾਂ ਨੇ ਫੋਟੋ ਭੇਜ ਦਿੰਦੇ, ਯਾਨੀ ਕਿ ਕਹਿ ਦੇਣਾ ਕਿ ਬਣਾ ਦਿਓ, ਉਹ ਜਾਂ ਖੁਦ ਆਉਂਦੇ ਲੈ ਜਾਂਦੇ ਆ ਜਾਂ ਤਾਂ ਫਿਰ ਮੈਂ ਕੋਰੀਅਰ ਕਰਾ ਦਿੰਦਾ ਉਹਨਾਂ ਦਾ। ਕੁਛ ਉਹਨਾਂ ਦੇ ਤੇ ਫੈਮਿਲੀ ਹੈਗੀ ਹੈ, ਉਹਨਾਂ ਨੂੰ ਦੇ ਦਿੰਦੀ, ਉਹ ਖੁਦ ਕੋਰੀਅਰ ਕਰਾ ਦਿੰਦੇ ਆ।
ਤੇ ਜਿਸ ਤਰ੍ਹਾਂ ਆਪਾਂ ਇਸ- ਗੱਲ ਕਰੀਏ ਇਸ ਦੀ ਵਰਕਿੰਗ ਦੀ, ਵਰਕਿੰਗ ਕਿਸ ਤਰ੍ਹਾਂ ਕੀਤੀ ਜਾਂਦੀ ਹੈ?
ਵਰਕਿੰਗ ਤਾਂ ਮੈਡਮ ਦੇਖੋ ਜੀ, ਕਿ ਇਹ ਵਾਂਸ ਹੈ, ਇਹ ਵਾਂਸ ਤੋਂ ਸ਼ੁਰੂ ਹੁੰਦਾ ਕੰਮ, ਔਰ ਇਹ ਵਾਂਸ, ਰੱਸੀ, ਅੱਗੋਂ ਫਿਰ ਜਦੋਂ ਇਹ ਤਿਆਰ ਹੋ ਜਾਂਦਾ, ਫਿਰ ਬਕਾਇਦਾ ਮਟੀਰੀਅਲ ਹੋਰ ਲੱਗਦਾ, ਕਾਗਜ਼ ਵਗੈਰਾ ਲੱਗ ਕੇ ਫਿਰ ਜਾ ਕੇ ਤਿਆਰ ਹੁੰਦਾ ਵਾ।
ਹਾਂਜੀ। ਤੇ ਜਿੱਦਾਂ ਕਿ ਇਸ ਦੀ ਪ੍ਰਾਈਸਿੰਗ ਹੈ, ਉਹ ਕਿਸ ਕਿਸ ਰੇਂਜ 'ਚ ਹੁੰਦੀ ਹੈ?
ਪ੍ਰਾਈਸਿੰਗ ਮੈਡਮ ਇਸ ਦੀ ਕੀ ਨਾਮ ਸਾਈਜ਼ ਦੇ ਹਿਸਾਬ ਨਾਲ ਹੁੰਦਾ ਵਾ। ਹੁਣ ਜਿਹੜੀ ਦੁਰਗਿਆਣਾ ਮੰਦਿਰ ਦੀ ਮੂਰਤੀ ਹੈ, ਮੇਰਾ ਸਿਰਫ ਪੁਤਲੇ ਦਾ ਕੰਮ ਉਹਦਾ ਕੱਢ ਦੋ ਲੱਖ ਦਾ ਆਰਡਰ ਹੈਗਾ ਮੇਰਾ ਉਹ।
ਤੇ ਜੇ ਜੇਕਰ ਆਪਾਂ ਗੱਲ ਕਰੀਏ, ਦੁਸ਼ਹਿਰਾ ਗਰਾਊਂਡ ਵਿੱਚ ਤੁਹਾਡੀ ਹੀ ਮੂਰਤੀ ਲੱਗਦੀ ਹੈ?
ਹਾਂ, ਤੇ ਸਾਰਾ ਮੇਨ ਦੁਰਗਿਆਣਾ ਮੰਦਿਰ ਜਿਹੜੀ ਭੈਣ ਜੀ ਲక్ష్ਮੀਕਾਂਤ ਚਾਵਲਾ, ਡਾਕਟਰ ਰਕੇਸ਼ ਜੀ, ਅਰੁਣ ਖੰਨਾ ਜੀ ਦੇ ਸਹਿਯੋਗ ਨਾਲ ਉਹ ਬਣਾ ਰਹੇ ਹੈ, ਔਰ ਇੱਕ ਨਾਮ ਮੈਂ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਦੁਸਹਿਰਾ ਉੱਥੋਂ ਦੁਰਗਿਆਣਾ। ਔਰ ਜਿਹੜੀ ਪੰਜਾਬ 'ਚ ਮੈਂ ਸਭ ਨਾਲੋਂ ਵੱਡੀ ਮੂਰਤੀ ਕਹਿ ਸਕਦਾ ਜਿਹੜੀ ਮੈਂ ਬਣਾ ਰਿਹਾ ਦੁਰਗਿਆਣਾ ਮੰਦਿਰ, ਔਰ ਵੱਡੇ ਉਹਦੇ ਚੈਸਟ ਔਰ ਕ- ਥੱਲੇ ਦਾ ਜਿਹੜਾ ਪੀਸ ਘੱਗਰੀ ਉਹ ਬਾਹਰ ਪਏ ਹੋਏ ਨੇ, ਇਹ ਵੀ ਇੱਕ ਦੋ ਦਿਨਾਂ 'ਚ ਵੀ ਤਿਆਰ ਹੋ ਜਾਣਗੇ।
ਤੇ ਜਿਹੜੇ ਕਿ ਪੁਤਲੇ ਹੈ ਰਾਮ ਅ, ਰਾਵਣ ਦਾ, ਮੇਘਨਾਥ ਦਾ, ਕੁੰਭਕਰਨ ਦਾ, ਉਹ ਤਿੰਨੋਂ ਹੀ ਤੁਹਾਡੇ ਵੱਲੋਂ ਤਿਆਰ ਕੀਤੇ ਜਾਂਦੇ ਆ?
ਨਹੀਂ ਮੈਡਮ, ਉੱਥੇ ਇੱਕੋ ਹੀ ਬਣ ਰਿਹਾ, ਰਾਵਣ ਨਹੀਂ ਬਣ ਰਿਹਾ, ਪਰ ਕੁੰਭਕਰਨ ਮੇਘਨਾਥ ਨਹੀਂ ਬਣ ਰਿਹਾ।
ਤੇ ਜਿੱਦਾਂ ਕਿ ਆਪਾਂ ਰਾਵਣ ਜਿਹੜਾ ਹਰ ਵਾਰੀ ਸਜਾਇਆ ਜਾਂਦਾ, ਹਰ ਵਾਰੀ ਤੁਹਾਡੇ ਬਿਹਾਫ ਤੇ ਬਣਦਾ?
ਹਾਂਜੀ ਹਾਂਜੀ ਮੈਡਮ, ਦੁਰਗਿਆਣਾ ਮੰਦਿਰ ਦਾ ਨੂੰ ਕੁਛ ਸਹਿਯੋਗ ਮੈਨੂੰ ਲਾ ਲਓ ਕਿ ਅਸੀਂ ਇੱਕ ਤੁਹਾਡੀ ਹੋਰ ਥੋੜੀ ਮਿਸਾਲ ਦਿੰਦਾ ਕਿ ਅਸੀਂ ਜਦੋਂ ਰਾਮਚੰਦਰ ਜੀ ਤੇਰਾਂ ਯੁੱਗ ਸੀ, ਉਸ ਟਾਈਮ ਜੀ ਰਾਮ ਜੀ ਦੇ ਨਾਲ ਜੁੜੇ ਸੀ, ਔਰ ਅੱਜ ਵੀ ਜੋ ਉਹਨਾਂ ਨਾਲ ਜੁੜੇ ਹੋਏ ਆ। ਔਰ ਜਦੋਂ ਰਾਮਚੰਦਰ ਜੀ ਨੂੰ ਬਨਵਾਸ ਹੋਇਆ ਸੀ ਤ੍ਰੇਤਾ ਯੁੱਗ ਦੇ ਵਿੱਚ, ਕੇਵਟ ਮਹਾਰਾਜ ਜੀ ਨੇ ਕੀਤਾ ਸੀ, ਜੋ ਸਰਯੂ ਨਦੀ ਪਾਰ ਲੰਘਾਏ ਸੀ, ਅਸੀਂ ਉਸ ਜਾਤੀ ਦੇ ਹੈਗੇ ਹਾਂ, ਕੇਵਟ ਹੁੰਨੇ, ਮੱਲਾਹ ਹੁੰਨੇ ਆ।
ਕਿਹਾ ਕਿਹਾ ਜਾਂਦਾ ਰਾਵ- ਰਾਮ ਜੀ ਦਾ ਹਾਥੀ ਇੱਕ ਬੜਾ ਵੱਡਾ ਸਰੂਪ ਹੁੰਦਾ ਹੈ।
ਹਾਂਜੀ, ਉਹ ਉਹ ਉਦੋਂ ਵੀ ਇਹੀ ਸੇਵਾ ਕੀਤੀ ਮਹਾਰਾਜ, ਕੇਵਟ ਰੂਪ ਦੇ ਵਿੱਚ ਬੇੜੀ ਪਾਰ ਲਗਾ ਕੇ ਉਹਨਾਂ ਨੂੰ ਕਰਾ ਕਿਰਾਇਆ ਸੀ, ਔਰ ਅੱਜ ਇਹ ਰਾਵਣ ਬਣਾ ਰਹੇ ਅਸੀਂ ਉਹਨਾਂ।
ਜਿਵੇਂ ਕਿ ਇਹ ਕੰਮ ਤੇ ਕੁਛ ਦੋ ਤਿੰਨ ਮਹੀਨਿਆਂ ਦਾ ਹੀ ਹੁੰਦਾ, ਉਸ ਤੋਂ ਬਾਅਦ ਤੁਸੀਂ ਗੁਜ਼ਾਰਾ ਕਿਸ ਤਰ੍ਹਾਂ ਕਰਦੇ ਹੋ?
ਮੈਡਮ, ਮੇਰੇ ਆਪਣਾ ਟੇਲਰ ਦੀ ਸ਼ੋਪ ਹੈ ਮੇਰੀ, ਮੈਂ ਅੱਛਾ ਕਾਰੀਗਰ ਹੈ, ਮੈਂ ਅੱਛੀ ਅੱਛੀ ਸ਼ੋਪ ਤੇ ਕੰਮ ਵੀ ਕੀਤਾ ਹੋਇਆ ਵਾ, ਔਰ ਮੇਰੀ ਅਪ- ਦੁਕਾਨ ਹੈ ਆਪਣੀ। ਸਿਰਫ ਇੱਕ ਮੇਰਾ ਇੱਕ ਸ਼ੌਂਕ ਲਗਾ ਲਓ ਕਿ ਜਿਹੜੇ ਅਸੀਂ ਪੀੜ੍ਹੀਆਂ ਦੇ ਪੀੜ੍ਹੀਆਂ ਅਸੀਂ ਪੀੜ੍ਹੀਆਂ ਦੇ ਪੀੜ੍ਹੀਆਂ ਅਸੀਂ ਕਰ ਰਹੇ ਹਾਂ, ਔਰ ਅਸੀਂ ਨਾ ਇਹਨੂੰ ਅੱਗੇ ਮੇਰੇ ਬੱਚੇ ਵੀ ਸਾਡੇ ਸਹਿਯੋਗ ਦੇ ਰਹੇ ਆ, ਔਰ ਸਾਡਾ ਯਾਨੀ ਕਿ ਇਹਦੇ ਵਿੱਚ ਜੋ ਵੀ ਹੈ ਨਾ ਪ੍ਰੋਫਿਟ, ਸਾਨੂੰ ਸ਼ੌਂਕੀਆ ਤੌਰ ਤੇ ਕਰੀਦਾ ਕੰਮ। ਹੁਣ ਇਹ ਵੇਖੋ ਮੈਡਮ, ਮੈਂ ਇਹ ਰਾਵਣ ਤਿਆਰ ਕਰ ਰਿਹਾ ਮੈਂ, ਇਹ ਘੱਟ ਤੋਂ ਘੱਟ ਵੀ ਇਹਨੂੰ ਜਿੰਨੀ ਦੇਰ ਪੰਦਰਾਂ ਵੀਹ ਜਣੇ ਲੱਗਣਗੇ ਨਹੀਂ ਹਿੱਲੇਗਾ ਨਹੀਂ। ਇਹ ਵੇਖੋ, ਇੰਨਾ ਜਗ੍ਹਾ ਵਾ, ਇੱਥੇ ਮੇਰਾ ਹੱਥ ਨਹੀਂ ਪਹੁੰਚ ਰਿਹਾ।
ਹੂੰ।
ਇਹਨੂੰ ਗੋਹ ਨਾਲ ਕਰਨਾ ਪੈਣਾ ਸਾਨੂੰ ਕੰਮ ਅੱਗੇ।
ਜੋ ਤੁਸੀਂ ਕਿਸ ਤਰੀਕੇ ਦੇ ਨਾਲ ਕਰਦੇ ਹੋ?
ਇਹਨੂੰ ਗੋਹ ਬਣਾਉਣੀ ਪੈਣੀ ਅੱਗੇ, ਜਿਸ ਤਰ੍ਹਾਂ ਕਿ ਬਿਲਡਿੰਗ ਬਣਦੀ ਹੈ, ਗੋਹ ਬਣਾ ਕੇ ਤੇ ਫਿਰ ਇਹਨੂੰ, ਓਏ ਆਵਾਜ਼ ਘਟਾ ਲੈਣਾ ਓਏ, ਗੋ ਗੋ ਬਣਾ ਕੇ ਫਿਰ ਇਹਨੂੰ ਉੱਚਾ ਕਰਨਾ ਕਰਨਾ ਫਿਰ ਜਾ ਕੇ ਕੰਮ ਹੋਣਾ। ਹੁਣ ਜਿੰਨੀ ਦੇਰ ਸਾਨੂੰ ਅੱਠ ਦਸ ਬੰਦੇ ਮਿਲਣਗੇ ਨਹੀਂ, ਇਹਨੇ ਪਲਟਣਾ ਹੀ ਨਹੀਂ।
ਉਹਨਾਂ ਦਾ ਵੀ ਫਿਰ ਖਰਚਾ ਹੁੰਦਾ ਹੋਏਗਾ।
ਹੁਣ ਜਿੰਨਾ ਛੋਟਾ ਕੰਮ ਹੋਏਗਾ ਉਨਾ ਘੱਟ ਖਰਚਾ, ਜਿੰਨਾ ਵੱਡਾ ਕੰਮ ਹੋਏਗਾ ਉਨਾ ਵੱਡਾ ਖਰਚਾ। ਉਹਨਾਂ ਨੂੰ ਤਾਂ ਇੱਕ ਦੋ ਬੰਦੇ ਹਿਲਾ ਲਾਂਗੇ, ਜਿਸ ਤਰ੍ਹਾਂ ਮਰਜ਼ੀ ਹਿਲਾ ਦਾਂਗੇ ਇਹਨੂੰ, ਇਹਨੇ ਨਹੀਂ ਹਿੱਲਣਾ। ਇਹ ਵੇਖੋ ਜੀ, ਸਾਰਾ ਮਾਲ ਜਿਹੜਾ ਵਾ ਪਾੜ ਕੇ ਲੱਗਿਆ ਹੋਇਆ, ਛੋਟੀ ਮੂਰਤੀ ਹੈ। ਇਹਦੇ ਵਿੱਚ ਵਿਖਾਓ, ਵੇਖੋਗੇ ਤੇ ਜਿੰਨਾ ਮਾਲ ਲੱਗਿਆ ਹੋਇਆ ਸਭ ਸਬੂਤਾ ਲੱਗਿਆ ਹੋਇਆ, ਇਹਦੇ 'ਚ ਪਾੜ ਕੇ ਕੋਈ ਮਾਲ ਨਹੀਂ ਲੱਗਿਆ ਹੋਇਆ, ਜਿੰਨਾ ਬਾਂਸ ਲੱਗਿਆ ਹੋਇਆ ਵਾ।
ਇਹਦੇ ਵਿੱਚ ਦਸ ਤੋਂ ਪੰਦਰਾਂ ਬੰਦੇ ਦਾ ਕੰਮ ਹੈ।
ਹਾਂ, ਇਹਨੇ ਤਾਂ ਪੰਦਰਾਂ ਜਣੇ ਤੋਂ ਬਗੈਰ ਨਹੀਂ ਹਿੱਲਣਾ ਇਹਨੇ।
ਇਹ ਵੱਡਾ ਹੈ ਨਾ, ਵੱਡਾ ਪੁਤਲਾ,
ਹਾਂ, ਵੱਡਾ ਪੁਤਲਾ ਹੈ, ਅੰਬਰ ਪੰਜਾਬ 'ਚ ਸਭ ਨਾਲੋਂ ਵੱਡਾ ਕਹਿ ਸਕਦਾ ਮੈਂ।
ਬਹੁਤ ਹੀ ਹਾਈਟ ਹੈ ਇਸ ਪੁਤਲੇ ਦੀ।
ਹਾਂਜੀ, ਇਹ ਇਹ ਸੌ ਫੁੱਟ ਪਲੱਸ ਹੈਗੀ ਹੈ।
ਕਿੰਨੇ ਕੁ ਫੁੱਟ ਹੈ? ਸੌ ਫੁੱਟ ਦਾ ਰਾਵਣ ਜਿਹੜਾ ਤਿਆਰ ਹੋ ਰਿਹਾ ਹੈ ਦੁਰਗਿਆਣਾ ਮੰਦਿਰ ਵਾਸਤੇ ਹੋ ਰਿਹਾ।
ਹਾਂਜੀ, ਇਹ ਦੁਰਗਿਆਣਾ ਮੰਦਿਰ ਲਈ ਹੋ ਰਿਹਾ ਵਾ। ਇਹ ਉਹਨਾਂ ਦੀ ਥੱਲੇ ਦੀ ਘੱਗਰੀ ਹੈ, ਉਹ ਸਾਹਮਣੇ ਚੈਸਟ ਪਈ ਹੋਈ ਹੈ। ਇਹ ਜਿਹੜੇ ਉਹ ਬਾਹਰ ਇੱਕ ਸਿਰ ਲਗਾ ਲਓ, ਕੰਪਲ ਕਾਗਜ਼ ਵਗੈਰਾ ਹੁਣ ਅੱਗੇ ਲਗਾਵਾਂਗੇ, ਨਹੀਂ ਤੇ ਧੁੱਪ ਨਾਲ ਪਾਟਣਾ ਚਾਲੂ ਹੋ ਜਾਂਦਾ ਹੈ ਜਗ੍ਹਾ।
ਤੇ ਜੇਕਰ ਆਪਾਂ ਗੱਲ ਕਰੀਏ ਇਹਦੀ ਮੇਕਿੰਗ ਦੀ, ਮੇਕਿੰਗ ਕਿਸ ਤਰ੍ਹਾਂ ਹੁੰਦੀ ਹੈ?
ਮੇਕਿੰਗ ਮੈਡਮ ਹੁਣ ਜਿਸ ਤਰ੍ਹਾਂ ਕਿ ਹੁਣ ਲੱਗੇ ਅੱਗੇ ਤਿਆਰ ਕੇ ਦਿਨ ਥੋੜੇ ਰਹਿਣਗੇ, ਫਿਰ ਮੇਕਿੰਗ ਕਰਨੀ ਸ਼ੁਰੂ ਹੀ ਕਰ ਦੇਣੀ।
ਦਿਨ ਰਾਤ ਕਰਨਾ ਪੈਂਦਾ,
ਹਾਂ, ਦਿਨ ਰਾਤ, ਕਿਉਂਕਿ ਜਿੰਨੀ ਧੁੱਪ ਹੈਗੀ, ਧੁੱਪ ਵਿੱਚ ਹੈਗੀ ਮੇਕਿੰਗ ਕਰ ਦਾਂਗੇ, ਧੁੱਪ ਨਾਲ ਤੇ ਰੰਗ ਫੇਡ ਹੋ ਜਾਣਾ ਵਾ।
ਰਾਤ ਨੂੰ ਲੱਗ ਕੇ ਮਿਹਨਤ, ਪ੍ਰੋਪਰ ਮਿਹਨਤ ਦਾ ਕੰਮ ਹੈ।
ਹਾਂ ਹਾਂ, ਦਿਨੇ ਨਹੀਂ ਕੰਮ ਹੁੰਦਾ ਹੈ ਇਹ, ਜਦੋਂ ਦੋ ਤਿੰਨ ਇੱਕ ਦੋ ਦਿਨ ਰਹਿ ਜਾਂਦੇ ਫਿਰ ਨਹੀਂ ਤਿਆਰੀ ਹੁੰਦੀ ਸ਼ੁਰੂ।
ਵਿਨੋਦ ਜੀ ਨਾਲ ਗੱਲਬਾਤ ਕੀਤੀ, ਉਹਨਾਂ ਨੇ ਪ੍ਰੋਪਰਲੀ ਸਾਨੂੰ ਦੱਸਿਆ ਇਸ ਦੀ ਪੂਰੀ ਮੇਕਿੰਗ ਦਾ, ਕਿਸ ਤਰ੍ਹਾਂ ਜੋ ਕਿ ਹੈ ਰਾਵਣ ਬਣਾਇਆ ਜਾਂਦਾ ਹੈ। ਰਾਵਣ ਦੇ ਪੁਤਲੇ ਨੂੰ ਜਿਹੜਾ ਕਿ ਉਹ ਦੁਸ਼ਹਿਰੇ ਜਾ ਕੇ ਫੂਕਦੇ ਨੇ, ਇਹਨਾਂ ਵੱਲੋਂ ਇਹ ਤਿਆਰ ਕੀਤਾ ਜਾਂਦਾ ਹੈ ਪੁਤਲਾ। ਵਿਨੋਦ ਕੁਮਾਰ ਜੀ, ਇਹਨਾਂ ਦਾ ਇੱਕ ਰਾਵਣ ਦਾ ਜਿਹੜਾ ਕਿ ਫੇਸ ਹੈ ਉਹ ਵੀ England ਗਿਆ ਸੀ। ਇਹਨਾਂ ਵਾਸਤੇ ਬਹੁਤ ਮਾਣ ਦੀ ਗੱਲ ਹੈ ਕਿਉਂਕਿ ਇਹਨਾਂ ਨੇ ਖੁਦ ਮਿਹਨਤ ਨਾਲ ਬਣਾਇਆ ਇਸ ਚੀਜ਼ ਨੂੰ ਤੇ ਇਹ ਹੁਣ ਵਿਦੇਸ਼ ਦੇ ਵਿੱਚ ਵੀ ਜਾ ਜਾਂਦਾ ਪਿਆ।